ਲਓ ਜੀ, ਕਹਿੰਦੇ ਮੀਂਹ ਨਹੀਂ ਪੈਂਦਾ, ਲੱਗ ਗਿਆ ਪੈਣਾ। ਨਾਡਾ ਸਾਹਿਬ ਦੇ ਪਿਛਲੇ ਪਾਸੇ ਆ ਨਦੀ ਜੀ। ਹੁਣ ਤੂੰ ਆਪ ਹਿਸਾਬ ਲਾ ਲਓ ਮੀਂਹ ਕਿਵੇਂ ਪੈ ਰਿਹਾ ਹੋਊਗਾ ਇੱਥੇ। ਚੱਲਦਾ ਨਾ ਪੂਰਾ 45। ਤੁਸੀਂ ਵੀ ਦੱਸੋ ਕਮੈਂਟ ਕਰਕੇ, ਤੁਹਾਡੇ ਇਲਾਕੇ 'ਚ ਪੈ ਰਿਹਾ ਮੀਂਹ ਕਿ ਨਹੀਂ? ਅੱਜ ਦੀਆਂ ਤਾਜ਼ਾ ਖਬਰਾਂ। ਚੰਡੀਗੜ੍ਹ ਤੇ ਪੰਚਕੂਲਾ ਦੇ ਵਿੱਚ ਸੜਕਾਂ ਬਣੀਆਂ ਭਾਖੜਾ ਵਾਲੀਆਂ ਨਹਿਰਾਂ। ਤੁਸੀਂ ਦੇਖ ਸਕਦੇ ਹੋ, ਸੜਕਾਂ ਕਿਤੇ ਨਜ਼ਰ ਨਹੀਂ ਆਉਂਦੀਆਂ। ਵਾਟਰ ਵਾਟਰ, ਮਤਲਬ ਪਾਣੀ ਪਾਣੀ ਹੋਇਆ ਪਿਆ ਹੈ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਹਾਲਤ। ਉਹ ਦੇਖੋ ਸਾਹਮਣੇ ਗੱਡੀ, ਇਹ ਕਿੱਡੀ ਵੱਡੀ ਗੱਡੀ ਹੈ, ਪਰ ਪਾਣੀ ਨਾਲ ਧੰਨ ਧੰਨ ਹੋਈ ਪਈ ਹੈ। ਹੁਣ ਉਹਦਾ ਤਾਂ ਖਤਰਾ ਤਾਂ ਹੈਗਾ, ਪਰ ਮੈਨੂੰ ਉਹਦਾ ਨੂੰ ਜ਼ਿਆਦਾ ਹੋਇਆ ਪਿਆ। ਬਹੁਤ ਬੁਰਾ ਹਾਲ ਹੈ ਜੀ, ਲੱਗਦਾ ਹੀ ਨਹੀਂ।